ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਨੇ ਬਣਾਈ ਆ ਜੀ ਵਿਆਹਾਂ 'ਚ ਬਣਨੇ ਵਾਲੀਆਂ ਮਿੱਠੀਆਂ ਪਕੌੜੀਆਂ, ਜਿਹਨੂੰ ਠੇਠ ਪੰਜਾਬੀ 'ਚ ਕਹਿ ਦਿੰਦੇ ਆ ਜੀ ਮਿੱਠੀ ਸੇਰਨੀ, ਠੀਕ ਹੈ ਜੀ, ਹਿੰਦੀ 'ਚ meethi seb ਵੀ ਕਹਿ ਦਿੰਦੇ ਆ। ਤੇ ਲਓ ਜੀ, ਆਪਾਂ ਨੇ ਬਣਾਈ ਅੱਜ ਇਹ ਬਿਲਕੁਲ ਸਿੰਪਲ ਤਰੀਕੇ ਨਾਲ। ਇੱਕ ਦੋ ਭੈਣਾਂ ਦਾ ਆਪਾਂ ਨੂੰ ਕਮੈਂਟ ਆ ਰਿਹਾ ਸੀ, ਠੀਕ ਹੈ ਜੀ, ਉਹ ਕਹਿੰਦੇ ਵੀ ਵਿਆਹਾਂ ਵਾਲੀ ਮਿੱਠੀ ਸੇਰਨੀ ਯਾਨੀ ਮਿੱਠੀਆਂ ਪਕੌੜੀਆਂ ਬਣਾ ਕੇ ਦਿਖਾਇਓ ਤੁਸੀਂ। ਤੇ ਲਓ ਜੀ, ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਨੇ ਬਣਾਈਆਂ। ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਮਿੱਠੀਆਂ ਪਕੌੜੀਆਂ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਰੈਸਪੀ ਕਰਦੇ ਆ ਹੁਣ ਸਟਾਰਟ। ਤੇ ਲਓ ਜੀ, ਮਿੱਠੀਆਂ ਪਕੌੜੀਆਂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਬੇਸਣ। ਮੈਂ ਜਿਹੜਾ ਬੇਸਣ ਹੈ ਜੀ, ਤਿੰਨ ਸੌ ਗ੍ਰਾਮ ਬੇਸਣ ਲੈ ਲਿਆ ਤੇ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ ਤੇ ਇਹਨੂੰ ਕਰਾਂਗੇ ਇਕੱਠਾ। ਹੋਰ ਇਹਦੇ 'ਚ ਕੁਛ ਨਹੀਂ ਪੈਂਦਾ, ਠੀਕ ਹੈ ਜੀ, ਮਿੱਠੀਆਂ ਦੇ ਪਕੌੜੀਆਂ ਦੇ ਬੇਸਣ 'ਚ। ਜੇ ਥੋੜ੍ਹੀਆਂ ਬਹੁਤੀਆਂ ਖਸਤਾ ਕਰਨੀਆਂ ਹੋਈਆਂ ਤਾਂ ਤੁਸੀਂ ਇੱਕ ਦੋ ਚਮਚੇ ਘੀ ਦਾ ਪਾ ਲਿਓ, ਠੀਕ ਹੈ ਜੀ, ਘੀ ਜਾਂ ਰਿਫਾਈਂਡ। ਤੇ ਲਓ, ਜਿਹੜਾ ਡੋ ਆ ਲਾਉਣਾ ਆਪਾਂ ਨੇ ਇਹਦਾ, ਮਤਲਬ ਡੋ ਲਾਉਣਾ ਆਪਾਂ ਨੇ, ਠੀਕ ਹੈ ਜੀ, ਕਾਠਾ ਜਿਹਾ ਹੀ, ਜ਼ਿਆਦਾ ਨਰਮ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਕਾਠਾ ਵੀ ਨਹੀਂ। ਲਓ ਜੀ, ਪਾਣੀ ਪਾਇਓ ਦੇਖ ਕੇ, ਕਿਤੇ ਬੇਸਣ ਤੁਹਾਡਾ ਜ਼ਿਆਦਾ ਪਤਲਾ ਹੋ ਜਾਵੇ। ਤੇ ਇੱਦਾਂ ਥੋੜ੍ਹਾ ਥੋੜ੍ਹਾ ਬੇਸ ਪਾਣੀ ਪਾ ਕੇ ਆਪਾਂ ਨੇ ਇਹ ਮਲੀ ਜਾਣਾ, ਠੀਕ ਹੈ ਜੀ। ਤੇ ਜਿਹੜੀਆਂ ਮਿੱਠੀਆਂ ਪਕੌੜੀਆਂ ਉਹ ਬਣਦੀਆਂ ਮੋਟੇ ਬੇਸਣ ਦੀਆਂ। ਮੋਟਾ ਬੇਸਣ ਲੈ ਲਿਓ ਤੁਸੀਂ ਜਾਂ ਫਿਰ ਮਿਕਸ ਕਰ ਲਿਓ, ਠੀਕ ਹੈ ਜੀ, ਅੱਧਾ ਮੋਟਾ ਪਾ ਲਿਓ, ਅੱਧਾ ਬਰੀਕ ਪਾ ਲਿਓ, ਕਰਿਆਨੇ ਦੀ ਦੁਕਾਨ 'ਤੇ ਮਿਲ ਜਾਂਦਾ ਇਹ। ਤੇ ਲਓ ਜੀ, ਇਹੋ ਜਿਹਾ ਬੇਸਣ ਆਪਾਂ ਨੇ ਗੁੰਨਣਾ ਏ। ਆਹ ਦੇਖ ਲਓ, ਠੀਕ ਹੈ ਜੀ, ਨਾ ਇਹ ਜ਼ਿਆਦਾ ਨਰਮ ਹੈ ਤੇ ਨਾ ਹੀ ਸਖਤ ਹੈ। ਹੁਣ ਚਾਹੀਦੀ ਹੈ ਜੀ ਆਪਾਂ ਨੂੰ ਮਸ਼ੀਨ ਪਕੌੜੀਆਂ ਬਣਾਉਣ ਵਾਲੀ। ਜਿਹੜੀ ਅਸੀਂ ਵਿਆਹਾਂ ਦੇ ਵਿੱਚ ਮਸ਼ੀਨ ਵਰਤਦੇ ਹਾਂ, ਠੀਕ ਹੈ ਜੀ, ਉਹ ਹੁੰਦੀ ਹੈ ਇੱਦਾਂ ਦੀ ਮਸ਼ੀਨ, ਠੀਕ ਹੈ ਜੀ, ਹਲਵਾਈ ਸਟਾਈਲ ਮਸ਼ੀਨਾਂ ਹੁੰਦੀਆਂ ਇਹ। ਇਹ ਬਸੀ ਤੋਂ ਮਿਲ ਜਾਂਦੀਆਂ ਜੀ, ਛੋਟੀ ਬੜੀ ਮਸ਼ੀਨ ਆਉਂਦੀ ਆ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪੈਂਦੀਆਂ ਜਾਲੀਆਂ ਜਿਹੜੀਆਂ, ਉਹ ਹੁੰਦੀਆਂ ਜੀ ਇਹ ਇਹ ਬਰੀਕ ਜਾਲੀ ਹੈ ਜੀ ਨਮਕੀਨ ਵਾਲੀ, ਤੇ ਆਹ ਮੀਡੀਅਮ ਹੈਗੀ ਹੈ ਜੀ, ਤੇ ਇਹ ਹੈਗੀ ਮਿੱਠੀ ਪਕੌੜੀ ਵਾਲੀ ਜਾਲੀ, ਤੇ ਇਹ ਹੈਗੀ ਹੈ ਜੀ ਪਕੌੜਿਆਂ ਵਾਲੀ। ਹੁਣ ਹਰੇਕ ਘਰ ਦੇ ਵਿੱਚ ਮਸ਼ੀਨ ਤਾਂ ਹੁੰਦੀ ਨਹੀਂ ਹੈਗੀ, ਠੀਕ ਹੈ ਜੀ, ਜਾਂ ਫਿਰ ਛੋਟੀਆਂ ਮਸ਼ੀਨਾਂ ਆਉਂਦੀਆਂ, ਤੁਸੀਂ ਉਹ ਵੀ ਵਰਤ ਸਕਦੇ ਹੋ। ਪਰ ਮੈਂ ਤੁਹਾਨੂੰ ਬਣਾ ਕੇ ਦਿਖਾਊਂਗਾ ਅੱਜ ਆਪਣੇ ਘਰ ਦੇ ਵਿੱਚ ਹੁੰਦਾ ਸਮਾਨ ਨਮਕੀਨ ਬਣਾਉਣੇ ਵਾਲਾ, ਠੀਕ ਹੈ ਜੀ, ਇਹ ਝਾੜਨੀ ਨਾਲ, ਠੀਕ ਹੈ ਜੀ। ਆਜੋ ਫਿਰ ਕਰਦੇ ਹਾਂ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਹੁਣ ਝਾੜਨੀ ਨਾਲ ਆਪਾਂ ਨੇ ਨਮਕੀਨ ਕਿੱਦਾਂ ਬਣਾਉਣੀ ਹੈ।
ਤੇ ਲਓ ਜੀ, ਇੱਧਰ ਆਪਾਂ ਨੇ ਤੇਲ ਵਾਲੀ ਕੜਾਹੀ ਰੱਖ ਲਈ ਆ। ਹੁਣ ਆਪਾਂ ਨੇ ਝਾੜਨੀ ਆ, ਠੀਕ ਹੈ, ਜਿਹੜੀ ਇਹ ਇੱਕ ਹੱਥ ਨਾਲ ਜ਼ੋਰ ਨਾਲ ਫੜਨੀ ਆ ਜੀ। ਉਸ ਤੋਂ ਬਾਅਦ ਲੈਣਾ ਆਪਾਂ ਨੇ ਥੋੜ੍ਹਾ ਜਿਹਾ ਬੇਸਣ, ਝਾੜਨੀ ਦੇ ਉੱਪਰ ਰੱਖ ਲੈਣਾ ਇੱਦਾਂ ਅਤੇ ਥੋੜ੍ਹਾ ਜਿਹਾ ਹੱਥ ਕਰ ਲੈਣਾ ਇੱਦਾਂ ਗਿੱਲਾ, ਠੀਕ ਹੈ ਜੀ, ਨਰਮ ਜਿਹਾ, ਅਤੇ ਸੇਕ ਮੀਡੀਅਮ ਰੱਖਣਾ ਏ। ਅਤੇ ਇਸ ਤਰੀਕੇ ਨਾਲ, ਠੀਕ ਹੈ ਜੀ, ਆਪਣੇ ਇੰਨਾ ਕੁ ਬੇਸਣ ਰੱਖਣਾ ਅਤੇ ਇਹਨੂੰ ਇੱਦਾਂ ਦੱਬਣਾ, ਠੀਕ ਹੈ ਜੀ, ਉੱਪਰ 'ਤੇ ਐਨ ਪੂਰਾ ਪ੍ਰੈਸ ਕਰਨਾ ਇੱਦਾਂ ਇਸ ਤਰੀਕੇ ਨਾਲ, ਠੀਕ ਹੈ ਜੀ। ਆਹ ਦੇਖੋ, ਅਤੇ ਨਮਕੀਨ ਹੈ ਜਿਹੜੀ, ਠੀਕ ਹੈ ਜੀ, ਆਹ ਦੇਖੋ ਸੇਰਨੀ ਆ, ਥੱਲੇ ਨੂੰ ਇੱਦਾਂ ਬਣ ਬਣ ਕੇ ਨਿਕਲੂਗੀ। ਅਤੇ ਥੋੜ੍ਹਾ ਜਿਹਾ ਬੇਸਣ ਆਪਾਂ ਜਿਹੜਾ ਹੋਰ ਰੱਖ ਲਾਂਗੇ, ਠੀਕ ਹੈ ਜੀ। ਅਤੇ ਜਦੋਂ ਇਸ ਤਰੀਕੇ ਨਾਲ ਦੱਬੂਗੇ ਅਤੇ ਨਮਕੀਨ ਆ ਜਿਹੜੀ, ਆਹ ਦੇਖੋ, ਠੀਕ ਹੈ ਜੀ, ਇਸ ਤਰੀਕੇ ਨਾਲ ਨਮਕੀਨ ਆਪਣੀ ਬਣੂਗੀ। ਅਤੇ ਸੇਕ ਆ ਜਿਹੜਾ ਥੋੜ੍ਹਾ ਜਿਹਾ ਮੀਡੀਅਮ ਰੱਖਿਓ। ਆਹ ਲਓ, ਠੀਕ ਹੈ ਜੀ, ਆਹ ਦੇਖੋ ਕਿੰਨੀਆਂ ਲੰਬੀਆਂ ਲੰਬੀਆਂ ਨਿਕਲਣ ਲੱਗ ਗਈਆਂ ਪਕੌੜੀਆਂ ਵਿੱਚ, ਦੇਖ ਲਓ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜੀਆਂ ਤੁਸੀਂ ਵਿੱਚ ਇਸ ਤਰੀਕੇ ਨਾਲ ਮਲਣਾ, ਠੀਕ ਹੈ ਜੀ। ਅਤੇ ਬੇਸਣ ਰੱਖਣਾ, ਠੀਕ ਹੈ ਜੀ, ਥੋੜ੍ਹਾ ਜਿਹਾ ਟਾਈਟ, ਯਾਨੀ ਬਹੁਤਾ ਨਰਮ ਵੀ ਨਹੀਂ ਹੋਣਾ ਚਾਹੀਦਾ, ਜ਼ਿਆਦਾ ਟਾਈਟ ਵੀ ਨਹੀਂ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਮਿੱਠੀਆਂ ਪਕੌੜੀਆਂ ਘਰੇ ਬਣਾ ਸਕਦੇ ਹੋ। ਅਤੇ ਝਾਰਨੀ ਫੜਿਓ ਥੋੜ੍ਹੀ ਜਿਹੀ ਜ਼ੋਰ ਨਾਲ, ਕਿਉਂਕਿ ਜੇ ਝਾਰਨੀ ਝੁਰਨੀ ਤੁਹਾਡੀ ਹੱਥ ਮਾ ਛੁੱਟ ਗਈ ਤਾਂ ਤੁਹਾਡੇ ਪਰ ਘੀ ਦੇ ਛਿੱਟੇ ਵੀ ਪੈ ਸਕਦੇ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਪਕੌੜੀਆਂ ਘਰੇ ਬਣਾ ਸਕਦੇ ਹੋ, ਕਿਉਂਕਿ ਮਸ਼ੀਨਾਂ ਮਸ਼ੂਨਾਂ ਤਾਂ ਜਿਹੜੀਆਂ ਹੁਣ ਆ ਗਈਆਂ, ਠੀਕ ਹੈ ਜੀ, ਥੋੜ੍ਹੀ ਦੇਰ 'ਤੇ। ਪਹਿਲਾਂ ਜਿਹੜੇ ਹਲਵਾਈ ਹੁੰਦੇ ਤੇ, ਠੀਕ ਹੈ ਜੀ, ਉਹ ਐਸੀ ਤਰੀਕੇ ਨਾਲ ਨਮਕੀਨ ਜਿਹੜੀ ਬਣਾਉਂਦੇ ਤੇ ਚਾਹੇ ਨਮਕੀਨ ਲਾ ਲਓ, ਚਾਹੇ ਮਿੱਠੀਆਂ ਪਕੌੜੀਆਂ ਲਾ ਲਓ, ਠੀਕ ਹੈ ਜੀ। ਇੱਦਾਂ ਤੁਸੀਂ ਬਣਾਉਣੀ ਆ, ਇਹਨੂੰ ਝਾੜ ਦੇਣਾ ਬਾਅਦ ਮਾ, ਠੀਕ ਹੈ ਜੀ, ਹਲਕੇ ਹੱਥਾਂ ਨਾਲ। ਸੇਕ ਰੱਖਿਓ ਮੀਡੀਅਮ, ਠੀਕ ਹੈ ਜੀ, ਕਿਉਂਕਿ ਪਕੌੜੀਆਂ ਨਹੀਂ ਤੁਹਾਡੀਆਂ ਕਾਲੀਆਂ ਪੀਲੀਆਂ ਜਿਹੀਆਂ ਵੀ ਹੋ ਜੂਗੀਆਂ ਫਿਰ। ਅਤੇ ਸੇਕ ਰੱਖਿਓ ਮੀਡੀਅਮ ਇਸ ਤਰੀਕੇ ਨਾਲ। ਫਿਰ ਇਹਨਾਂ ਨੂੰ ਪਕਾ ਪਕਾ ਕੇ ਆਪਾਂ ਨੇ ਕੱਢ ਲੈਣਾ ਪਲੇਟ 'ਚ। ਅਤੇ ਲਓ ਜੀ, ਜਦੋਂ ਪਕੌੜੀਆਂ ਆਪਣੀਆਂ ਥੋੜ੍ਹੀਆਂ ਪੱਕ ਗਈਆਂ, ਠੀਕ ਹੈ ਜੀ, ਫਿਰ ਆਪਾਂ ਨੇ ਚੈੱਕ ਕਰਕੇ ਦੇਖਣੀ ਇੱਕ ਪਕੌੜੀ। ਆਹ ਦੇਖੋ, ਠੀਕ ਹੈ ਜੀ, ਜਿਹੜਾ ਕਰੰਚੀ ਜਿਹੀ ਹੋ ਗਈ ਐਨ, ਮਤਲਬ ਜ਼ਿਆਦਾ ਲਾਲ ਨਹੀਂ ਕਰਨੀਆਂ ਹੈਗੀਆਂ ਇਹ। ਅਤੇ ਫਿਰ ਆਪਾਂ ਨੇ ਚੱਕ ਕਿਸੇ ਪਲੇਟ ਮਾ ਕੱਢ ਲੈਣੀਆਂ ਇਹ। ਅਤੇ ਆਹ ਲਓ ਜੀ, ਠੀਕ ਹੈ ਜੀ, ਪਕੌੜੀਆਂ ਆਪਣੀਆਂ ਦੇਖੋ ਕਿੰਨੀਆਂ ਵਧੀਆ ਬਣੀਆਂ। ਜੇ ਤੁਸੀਂ ਨਮਕੀਨ ਪਾਉਣੀਆਂ ਬਣਾਉਣੀਆਂ ਹੋਈਆਂ ਤਾਂ ਤੁਸੀਂ ਇਹ ਬੇਸਣ ਦੇ ਵਿੱਚ ਨੂਣ ਮਿਰਚ ਪਾ ਲਿਓ, ਠੀਕ ਹੈ ਜੀ, ਇਹਨਾਂ ਨੇ ਨਮਕੀਨ ਬਣ ਜਾਣਾ। ਅਤੇ ਲਓ ਜੀ, ਹੁਣ ਆਪਾਂ ਦੂਆ ਬੈਚ ਬਣਾਉਂਦੇ ਹਾਂ। ਅਤੇ ਇੱਦਾਂ ਹੀ ਫੇਰ ਆਪਾਂ ਨੇ ਝਾੜਨੀ ਪਰ ਬੇਸਣ ਰੱਖਣਾ, ਠੀਕ ਹੈ ਜੀ, ਅਤੇ ਹੱਥ ਨਾਲ ਜ਼ੋਰ ਨਾਲ ਦੱਬਣੀ ਆ ਇਹ। ਅਤੇ ਇੱਦਾਂ ਦੇਖੋ ਉੱਪਰ 'ਤੇ ਸੈੱਟ ਕਰੀ ਜਾਣਾ ਬੇਸਣ ਨੂੰ ਅਤੇ ਥੱਲੇ ਨਮਕੀਨ ਆਪਣੀ ਬਣ ਬਣ ਕੇ ਨਿਕਲੀ ਜਾਣੀ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਦੱਬਣੀਆਂ ਏ ਅਤੇ ਇੱਦਾਂ, ਠੀਕ ਹੈ ਜੀ, ਥੱਲੇ ਆ ਦੇਖ ਲਓ, ਇੱਦਾਂ ਬਣ ਬਣ ਕੇ ਨਿਕਲੂਗੀਆਂ।
ਇਸ ਤਰੀਕੇ ਨਾਲ ਹੱਥ ਦੀ ਹਥੇਲੀ ਨਾਲ ਆਪਾਂ ਨੇ ਇਹਨੂੰ ਇੱਦਾਂ ਪ੍ਰੈਸ ਕਰਨਾ, ਠੀਕ ਹੈ ਜੀ, ਬਾਰ-ਬਾਰ ਬੇਸਣ ਨੂੰ। ਅਤੇ ਜੇ ਮਾੜਾ ਮੋਟਾ ਬੇਸਣ ਵਿੱਚ ਇੱਧਰ ਉੱਧਰ ਗਿਰ ਵੀ ਗਿਆ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਅਤੇ ਇੱਦਾਂ ਜਿਹੜੀਆਂ ਆਪਾਂ ਸਾਰੀਆਂ ਪਕੌੜੀਆਂ ਬਣਾ ਲੂੰਗੇ, ਠੀਕ ਹੈ ਜੀ। ਮਿਲਦੇ ਹਾਂ ਫਿਰ ਹੁਣ ਥੋੜ੍ਹੀ ਦੇਰ ਬਾਅਦ। ਅਤੇ ਲਓ ਜੀ, ਪਕੌੜੀਆਂ ਰੈਡੀ ਹੈ ਜੀ। ਹੁਣ ਲੱਗੂਗਾ ਇਹਨਾਂ ਨੂੰ ਮਿੱਠਾ। ਇੱਕ ਘਾਣਾ ਬਣਾਇਆ ਜੀ ਮੈਂ, ਆਹ ਦੇਖੋ ਮਸ਼ੀਨ ਨਾਲ, ਕਿਉਂਕਿ ਮਸ਼ੀਨ ਨਾਲ ਥੋੜ੍ਹੀਆਂ ਜਿਹੀਆਂ ਮੋਟੀਆਂ ਬਣੀਆਂ ਏ, ਕਿਉਂਕਿ ਉਹਦੇ ਮਾ ਜਾਲੀਆਂ ਹੁੰਦੀਆਂ, ਠੀਕ ਹੈ ਜੀ, ਸਾਈਜ਼ ਬਣੇ ਹੁੰਦੇ ਆ। ਇਹਨਾਂ ਨਾਲ ਥੋੜ੍ਹੀਆਂ ਸਾਫ਼ ਬਣੀਆਂ ਏ ਜਾਣੀ। ਅਤੇ ਆਪਾਂ ਨੇ ਜਿਹੜੀਆਂ ਬਣਾਈਆਂ ਝਾਰਨੀ ਨਾਲ, ਉਹ ਥੋੜ੍ਹੀਆਂ ਜਿਹੀਆਂ ਇੱਦਾਂ ਬਣੀਆਂ, ਠੀਕ ਹੈ ਜੀ। ਇਹ ਥੋੜ੍ਹੀਆਂ ਜਿਹੀਆਂ ਬਣੂਗੀਆਂ ਦੇਸੀ ਟਾਈਪ, ਬਸ ਫਰਕ ਇੰਨਾ ਮੈਂ ਸਾਈਜ਼ ਦਾ ਹੀ ਆ। ਜੇ ਤੁਹਾਡੇ ਕੋਲ ਮਸ਼ੀਨ ਹੋਈ ਤਾਂ ਤੁਸੀਂ ਮਸ਼ੀਨ ਨਾਲ ਬਣਾ ਲਿਓ ਤਾਂ ਬੈਟਰ ਬਣ ਜੂਗੀਆਂ, ਮਤਲਬ ਸਵਾਦ ਖਾਣ ਦੇ ਵਿੱਚ ਸੇਮ ਹੋਊਗਾ, ਠੀਕ ਹੈ ਜੀ, ਸਿਰਫ ਥੋੜ੍ਹਾ ਜਿਹਾ ਬਣਨ ਦੇ ਵਿੱਚ ਉਹ ਹੋਊਗਾ, ਠੀਕ ਹੈ ਜੀ। ਕਿਉਂਕਿ ਆਹ ਜਿਹੜੀ ਮਸ਼ੀਨ ਵਾਲੀ ਆ ਥੋੜ੍ਹੀ ਜਿਹੀ ਮੋਟੀ ਬਣੀ ਹੈ, ਕਿਉਂਕਿ ਸਾਈਜ਼ ਬਣਿਆ ਹੋਇਆ ਝਾਰਨੀ ਦਾ। ਆਹ ਬਣਾਈ ਆਪਾਂ ਨੇ, ਠੀਕ ਹੈ ਜੀ, ਇੱਦਾਂ ਦੀ ਦੇਸੀ ਝਾਰਨੀ ਨਾਲ, ਇਹ ਇਹ ਇਸ ਕਰਕੇ ਇੱਦਾਂ ਹੈ, ਠੀਕ ਹੈ ਜੀ। ਤੁਸੀਂ ਜਿੱਦਾਂ ਮਰਜ਼ੀ ਬਣਾ ਲਿਓ। ਅਤੇ ਲਓ ਜੀ, ਹੁਣ ਲਾਉਂਦੇ ਇਹਨੂੰ ਮਿੱਠਾ। ਅਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਈ ਆਪਾਂ ਨੇ ਚੀਨੀ, ਬਾਲਦੇ ਹਾਂ ਗੈਸ ਅਤੇ ਨਾਲੇ ਪਾ ਦਾਂਗੇ ਜੀ ਪਾਣੀ। ਅਤੇ ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ ਜੀ, ਜੇ ਤੁਸੀਂ ਮੰਨ ਲਓ ਇੱਕ ਕੱਪ ਬੇਸਣ ਲਿਆ ਤਾਂ ਇੱਕੇ ਕੱਪ ਚੀਨੀ ਲੈਣੀ ਆ, ਠੀਕ ਹੈ ਜੀ। ਜਿੰਨਾ ਬੇਸਣ ਉਨੀ ਓ ਚੀਨੀ ਘੋਲਣੀ ਆ ਤੁਸੀਂ। ਜੇ ਅੱਧਾ ਕਿੱਲੋ ਬੇਸਣ ਲਿਆ ਤਾਂ ਅੱਧਾ ਕਿੱਲੋ ਹੀ ਚੀਨੀ ਲੈਣੀ ਆ, ਠੀਕ ਹੈ ਜੀ। ਥੋੜ੍ਹੀ ਬਹੁਤੀ ਜ਼ਿਆਦਾ ਲੈ ਲਿਓ, ਕੋਈ ਚੱਕਰ ਨਹੀਂ, ਪਰ ਘੱਟ ਚੀਨੀ ਨਾ ਵਰਤਿਓ, ਕਿਉਂਕਿ ਫਿਰ ਜਿਹੜੀਆਂ ਪਕੌੜੀਆਂ ਫਿੱਕੀਆਂ ਫਿੱਕੀਆਂ ਜਿਹੀਆਂ ਰਹਿ ਜਾਣੀਆਂ ਅਤੇ ਇੱਕ ਉੱਪਰ ਮਿੱਠਾ ਚੰਗੀ ਤਰ੍ਹਾਂ ਨਹੀਂ ਚੜ੍ਹਨਾ ਚ ਪਕੌੜੀਆਂ ਦੇ, ਠੀਕ ਹੈ ਜੀ। ਮੈਂ ਤਿੰਨ ਸੌ ਗ੍ਰਾਮ ਬੇਸਣ ਲਿਆ ਤਾਂ ਤਿੰਨ ਸੌ ਗ੍ਰਾਮ ਚੀਨੀ ਲਾ ਰਿਹਾ, ਠੀਕ ਹੈ ਜੀ। ਅਤੇ ਲਓ ਜੀ, ਚੀਨੀ ਨੂੰ ਕਰਦੇ ਹਾਂ ਮੈਲਟ ਚੰਗੀ ਤਰ੍ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਨੇ ਕਿੱਦਾਂ ਦੀ ਤਾਰ ਦੀ ਜਿਹੜੀ ਚਾਸਣੀ ਪਕੌੜੀਆਂ 'ਤੇ ਲਾਉਣੀ ਆ। ਅਤੇ ਲਓ ਜੀ, ਚਾਸਣੀ ਆ ਜਿਹੜੀ ਬਣ ਚੁੱਕੀ ਆ, ਠੀਕ ਹੈ ਜੀ। ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਚੈੱਕ ਕਰਕੇ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਦੀ ਚਾਸਣੀ ਆ ਜਿਹੜੀ ਆਪਾਂ ਨੇ ਇੱਕ ਤਾਰ ਦੀ ਬਣਾਉਣੀ ਆ। ਅਤੇ ਲਓ ਜੀ, ਜਿਹੜੀਆਂ ਆਪਣੇ ਕੋਲ, ਠੀਕ ਆ ਜੀ, ਪਕੌੜੀਆਂ ਮਸ਼ੀਨੀ ਬਣਾਈਆਂ ਹੋਈਆਂ ਤੀਆਂ, ਉਹਨਾਂ ਨੂੰ ਥੋੜ੍ਹੀਆਂ ਜਿਹੀਆਂ ਅੱਡ ਅੱਡ ਇੱਕ ਪੀਸ ਕਰ ਲੂੰਗੇ ਆਪਾਂ, ਠੀਕ ਹੈ ਜੀ। ਅਤੇ ਅੱਡ ਅੱਡ ਇੱਕ ਪੀਸ ਕਰਕੇ ਜਿਹੜੀਆਂ ਸਾਰੀਆਂ ਨੂੰ ਇੱਦਾਂ ਜਾਂ ਹੱਥ ਨਾਲ ਥੋੜ੍ਹੀਆਂ ਤੋੜ ਲਿਓ, ਠੀਕ ਆ ਜੀ, ਮਸਲ ਲਿਓ, ਕਿਉਂਕਿ ਵਧੀਆ ਪਕੌੜੀਆਂ ਪਰ ਕਈ ਵਾਰ ਮਿੱਠਾ ਸੈੱਟ ਨਹੀਂ ਚੜ੍ਹਦਾ ਹੈਗਾ। ਅਤੇ ਲਓ ਜੀ, ਇਹ ਵੀ ਆਪਾਂ ਨੇ ਵਿੱਚ ਪਾ ਲਈਆਂ ਅਤੇ ਜਿਹੜੀਆਂ ਦੂਜੀਆਂ ਸੀ, ਠੀਕ ਹੈ ਜੀ, ਉਹ ਵੀ ਵਿੱਚ ਪਾ ਲਈਆਂ। ਆਹ ਲਓ ਜੀ। ਅਤੇ ਲਓ ਜੀ, ਇਸ ਤਰੀਕੇ ਨਾਲ ਬਣਾਉਂਦੇ ਹਾਂ ਜੀ ਅਸੀਂ ਵਿਆਹਾਂ ਦੇ ਵਿੱਚ ਮਿੱਠੀਆਂ ਪਕੌੜੀਆਂ। ਅਤੇ ਇੱਦਾਂ ਇਹਨੂੰ ਜਦੋਂ ਤੱਕ ਸਾਰੀਆਂ ਪਕੌੜੀਆਂ, ਠੀਕ ਹੈ ਜੀ, ਮਿਕਸ ਨਹੀਂ ਹੁੰਦੀਆਂ, ਇੱਦਾਂ ਹਿਲਾਈ ਜਾਣਾ।
ਤੇ ਚਾਹਣੀ ਆ, ਠੀਕ ਹੈ ਜੀ, ਜਦੋਂ ਆਪਾਂ ਨੇ ਬਣਾ ਲਈ, ਨਾਲ ਲੱਗਦੀਆਂ ਨਹੀਂ ਗੇਰਨੀਆਂ ਪਕੌੜੀਆਂ, ਤਕਰੀਬਨ ਦੋ ਤਿੰਨ ਮਿੰਟ ਬਾਅਦ ਗੇਰਨੀਆਂ, ਠੀਕ ਹੈ ਜੀ, ਗੈਸ ਬੰਦ ਕਰਨੇ ਤੇ। ਤੇ ਲਓ ਜੀ, ਥੋੜ੍ਹਾ ਜਿਹਾ ਪਾ ਦਾਂਗੇ ਉੱਪਰ ਨਾਰੀਅਲ ਬੁਰਾਦਾ, ਇਹ ਨਾਲ ਪਕੌੜੀਆਂ ਦਾ ਟੇਸਟ ਥੋੜ੍ਹਾ ਜਿਹਾ ਵਧੀਆ ਆ ਜਾਂਦਾ, ਠੀਕ ਹੈ ਜੀ। ਦੋ ਕੁ ਚਮਚੇ ਆਪਾਂ ਨੇ ਨਾਰੀਅਲ ਬੁਰਾਦੇ ਦੇ ਪਾ ਲਏ। ਤੇ ਤੁਸੀਂ ਕਿਆ ਕਰਨਾ ਜੀ, ਜਦੋਂ ਇਹ ਆਪਣੀ ਆਪਾਂ ਨੇ ਵਿੱਚ ਪਾ ਲੀਆਂ, ਐਦਾਂ ਦੋ ਦੋ ਚਾਰ ਚਾਰ ਮਿੰਟ ਬਾਅਦ ਹਿਲਾਈ ਜਾਣੀ ਆ ਇਹ। ਨਹੀਂ ਕਿਆ ਹੋਊਗਾ ਜੇ ਨਹੀਂ ਹਿਲਾਉਂਗੇ, ਚਾਹਣੀ ਹੈ ਜਿਹੜੀ ਥੱਲੇ ਰਹਿ ਜੂਗੀ ਅਤੇ ਪਕੌੜੀਆਂ ਆਪਣੀਆਂ ਹੋ ਜੂਗੀਆਂ ਮਿੱਠੀਆਂ ਫਿੱਕੀਆਂ। ਮੰਨ ਲਓ ਕਿਸੇ ਪਰ ਮਿੱਠਾ ਜ਼ਿਆਦਾ ਹੋ ਜਾਣਾ, ਕਿਸੇ ਪਰ ਘੱਟ। ਇਸ ਕਰਕੇ ਇਹਨੂੰ ਦੋ ਦੋ ਚਾਰ ਚਾਰ ਮਿੰਟ ਬਾਅਦ ਹਿਲਾਉਣਾ ਜ਼ਰੂਰੀ ਆ। ਜਦੋਂ ਇਹ ਜੰਮ ਗਿਆ, ਠੀਕ ਹੈ ਜੀ, ਮਿੱਠਾ ਪਕੌੜੀਆਂ ਪਰ, ਫੇਰ ਇਹਨੂੰ ਆਪਾਂ ਹਟਾ ਪੰਜ ਸੱਤ ਦਸ ਮਿੰਟ ਬਾਅਦ ਵੀ ਹਿਲਾ ਸਕਦੇ ਹਾਂ, ਠੀਕ ਹੈ ਜੀ। ਅਤੇ ਲਓ ਜੀ, ਹੁਣ ਜਦ ਤੱਕ ਚਾਹਣੀ ਆਪਣੀ ਜੰਮਦੀ ਨਹੀਂ, ਪੰਜ ਚਾਰ ਮਿੰਟ ਆਪਾਂ ਨੇ ਰੈਸਟ ਦਾ ਛੱਡ ਦੇਣੀ ਆ ਇੱਦਾਂ। ਉਸ ਤੋਂ ਬਾਅਦ ਫੇਰ ਹਿਲਾ ਦੇਣੀ ਆ ਵੀ ਚੀਨੀ ਆ ਜਿਹੜੀ ਸਾਰੀਆਂ ਪਰ ਪ੍ਰੋਪਰ ਚੜ੍ਹ ਜਾਵੇ। ਮਿਲਦੇ ਆ ਫਿਰ ਹੁਣ ਚਾਸਣੀ ਠੰਡੀ ਹੋਏ ਤੇ। ਲਓ ਜੀ, ਪਕੌੜੀਆਂ ਬਣ ਕੇ ਹੋ ਗਈਆਂ ਮਿੱਠੀਆਂ ਰੈਡੀ, ਠੀਕ ਹੈ ਜੀ। ਇਹਨੂੰ ਪੰਜਾਬੀ 'ਚ ਮਿੱਠੀ ਸੇਰਨੀ ਵੀ ਕਹਿ ਦਿੰਦੇ ਆ, ਭਾਜੀ ਵਾਲੀ ਸੇਰਨੀ ਵੀ ਕਹਿ ਦਿੰਦੇ ਆ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਠੀਕ ਹੈ ਜੀ, ਇੱਦਾਂ ਦੀ ਹਲਵਾਈ ਸਟਾਈਲ ਆ। ਤੇ ਲਓ ਜੀ, ਮੈਂ ਤੁਹਾਨੂੰ ਬਣਾ ਕੇ ਦਿਖਾਤੀਆਂ ਜੀ ਮਿੱਠੀਆਂ ਪਕੌੜੀਆਂ। ਹੁਣ ਇੱਕ ਕੰਮ ਰਹਿ ਗਿਆ ਜੀ, ਉਹ ਹੈਗਾ ਜੀ ਤੁਹਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੇ ਲਓ ਜੀ, ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।